क्या होगी? कमेंट में बताओ, ओके?
ਮੈਂ ਰੁਲਿਆ ਖੁਲਿਆ ਫਿਰਦਾ।
ਓ ਹੈਲੋ, ਆ ਕਿੱਥੋਂ ਆਂਦੀ ਜੀ ਦੀ?
ਅੱਜ ਕੱਲ ਉਹ ਵੀ ਸਾਲੇ ਕਲੱਬ 'ਚ ਜਾਣ ਦੀ
ਤੈਨੂੰ ਕਹਿਨੀ ਆ।
ਹਾਂਜੀ ਦੋਸਤੋ, ਕਿੱਦਾਂ ਵੇ ਸਾਰੇ? ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਇੰਨੀ ਵਧੀਆ ਸਪੋਰਟ ਕਰੀ ਆ। ਕਿਰਪਾ ਕਰਕੇ ਇਦਾਂ ਹੀ ਆਪਣੀ ਸਪੋਰਟ ਬਣਾਈ ਰੱਖੋ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਆਪਾਂ ਹੋਰ ਵਧੀਆ ਵਧੀਆ ਵੀਡੀਓ ਲਿਆ ਸਕੀਏ।
ਓ ਹੈਲੋ, ਆ ਕਿੱਥੋਂ ਆਂਦੀ ਜੀ ਦੀ?
ਕਿਉਂ, ਕੀ ਹੋਇਆ? ਮੈਂ ਤਾਂ ਸਾਗ ਤੋੜਨ ਗਈ ਸੀ।
ਮੈਨੂੰ ਲੱਗਦਾ ਸਾਗ ਨਹੀਂ ਤੇ ਜੰਗਲ ਪਾਣੀ ਕਰਕੇ ਆਈ ਜੇ।
ਕਿਵੇਂ ਗਿਆ ਜੰਗਲ ਪਾਣੀ ਗਿਆ?
ਉਹ ਤੇ ਜੰਗਲ ਪਾਣੀ ਕਰਕੇ ਆਈ ਜੇ। ਜੰਗਲ ਪਾਣੀ ਕਰਕੇ ਆਈ ਜੇ। ਤੁਸੀਂ ਬਸ ਸਾਗ ਦਾ ਬਹਾਨਾ ਲੱਭਣ ਦੇ ਵਾਸਤੇ।
ਤੂੰ ਕਰਕੇ ਆਇਆ।
ਤੁਸੀਂ ਜੰਗਲ ਪਾਣੀ ਤੁਸੀਂ ਕਰਕੇ ਆਏ ਜੇ। ਜੰਗਲ ਪਾਣੀ ਕਰਕੇ ਆਏ ਜੇ।
ਤੂੰ ਵਿੱਚ ਰਹਿਣਾ ਵਾ, ਜਿੱਥੋਂ ਮਰਜ਼ੀ ਆਈ ਹੋਵੇ। ਮੈਂ ਤੈਨੂੰ ਦੱਸ ਦੇਣਾ ਕਿੱਥੋਂ ਆਈ ਆ ਇਹ। ਇਹ ਇੱਧਰੋਂ ਮਰਾ ਕੇ ਆਈ ਆ। ਉਧਰ ਬੈਠੇ ਸੀ ਦੋ ਚਾਰ ਮੇਰੇ ਅੱਗੇ ਮਲੰਗ, ਜਿਹੜੇ ਇਹਦੇ ਲੈ ਕੇ ਹਟੇ ਨੇ।
Excuse me, please stop it.
Free ਚ ਤਾਂ ਦੇ ਦਿੰਦੀ ਇਹ ਲੋਕਾਂ ਨੂੰ।
अरे झूठ बोल रहा है, ये झूठ बोल रहा है।
ਜੇ ਤੇਰਾ ਦਿਲ ਕਰਦਾ ਮਰਾਉਣ ਨੂੰ, ਤੂੰ ਵੀ ਆ ਜਾ ਝਾੜੀਆਂ 'ਚ, ਤੇਰੇ ਵੀ ਲੈ ਲਾਂਗੇ।
क्या बात, ये क्या बात करता है यार?
ਨਾਲੇ ਬਾਕੀ ਸਮਝਦਾਰ ਨੂੰ ਪਤਾ ਹੀ ਆ ਵੀ ਇੰਨੀ ਗਰਮੀ ਦੇ ਵਿੱਚ ਹੁਣ ਇਹ ਕਿਹੜਾ ਸਾਗ ਉੱਥੇ ਤੋੜਨ ਗਈ। ਇਹ ਸਿੱਧਾ ਬੱਸ ਦੀ ਨਹੀਂ ਹੈਗੀ, ਮਰਾਉਣ ਗਈ ਆ। ਇਹ ਮੇਰੇ ਸਾਲੀ ਦੁੱਧ ਡੋਲੂਗੀ, ਦੁੱਧ ਵਾਲੇ ਭਾਂਡੇ ਵੀ ਇਹਦੇ ਉਛਲਦੇ ਫਿਰਦੇ ਆ।
बात तो सही है।
ਇੱਕ ਤਾਂ ਉਧਰ ਘੋੜੀ ਵੀ ਬਣ ਕੇ ਆਈ ਆ ਤੇ ਦੂਜੀ ਗੱਲ ਇਹ ਚੂਪੇ ਵੀ ਮਾਰ ਕੇ ਆਈ ਆ। ਲੱਗੀ ਸਮਝ? ਨਾਲੇ ਦੋਸਤੋ ਯਾਰ, ਇਹਦੀ ਕੋਈ ਗੱਲ ਬਣੀ, ਕੋਈ ਗੱਲਬਾਤ ਹੈਗੀ ਐ ਇਸ ਵੀਡੀਓ ਦੀ? ਮੂੰਹ ਚੱਕ ਕੇ ਸੜੀ ਜਿਹੀ ਵੀਡੀਓ ਪਾ ਦਿੰਦੀ ਐ ਇਹ। ਹੁਣ ਬਾਡੀਗਾਰਡ ਮਿਲੇ ਹੋਏ ਨੇ ਇਹਨੂੰ। ਨਾਲੇ ਉਹ ਜੰਗਲ ਪਾਣੀ ਨਹੀਂ ਸੀਗਾ ਵੀਰ ਮੇਰਿਆ, ਉਧਰ ਉਹਦੇ ਨਾਲ ਹੋਇਆ ਵਾ ਕੜੱਚੇ ਤੋਂ ਲਾਠਾ।
ਮੇਰਾ ਮੈਂ ਰੁਲਿਆ ਖੁਲਿਆ ਫਿਰਦਾ ਸੀ, ਤੂੰ ਆਇਆ ਸੁਧਰੀ ਜੂਨ ਚੰਨਾ। ਜਿਹਦੀ ਕੀਮਤ ਨਹੀਂ ਕੋਈ ਦੁਨੀਆ ਤੇ, ਮੇਰਾ ਤੇਰੇ ਕੋਲ ਸਕੂਨ ਚੰਨਾ। ਜਿਹਦੀ ਕੀਮਤ ਨਹੀਂ।
ਇਹ ਮੇਰੇ ਸਾਲੇ ਪਤਾ ਨਹੀਂ ਕਿਵੇਂ ਗੰਦ ਖਿਲਾਰਦੇ ਫਿਰਦੇ ਆ। ਮੈਂ ਤਾਂ ਉਹਨਾਂ ਲੋਕਾਂ ਤੇ ਹੈਰਾਨ ਆ ਜਿਹੜੇ ਕਮੈਂਟਾਂ 'ਚ ਇਹਨਾਂ ਨੂੰ ਸਪੋਰਟ ਕਰਦੇ ਆ, ਭਾਈ ਅਸੀਂ ਤੁਹਾਡੇ ਨਾਲ ਆ। ਮੈਂ ਤਾਂ ਇਹ ਕਹਿੰਦਾ ਰੱਬ ਕਰਕੇ ਉਹਨਾਂ ਦੇ ਘਰੇ ਧੀ ਭੈਣ ਉਹਨਾਂ ਦੀ ਇਹਨਾਂ ਵਰਗੀ ਹੋਵੇ ਤੇ ਆਪਦੇ ਆਸ਼ਕ ਨਾਲ ਖੁੱਲ੍ਹੀ ਐਸ਼ ਕਰੇ ਤੇ ਫੇਰ ਉਹਨਾਂ ਨੂੰ ਪੁੱਛੇ, ਭਾਈ ਹੁਣ ਦੱਸ ਵੀ ਗੱਲ ਸਹੀ ਹੈ ਜਾਂ ਗਲਤ ਆ। ਉਹੀ ਮੇਰੇ ਸਾਲੇ ਆਪਦੇ ਆਪ ਨੂੰ ਵੱਡੇ ਬਣ ਜਾਂਦੇ ਨੇ, ਫਿਰ ਆਪਦੇ ਆਪ ਨੂੰ ਕਹਿੰਦੇ ਵਿਦਵਾਨ। ਤੇ ਜਦ ਇਹਨਾਂ ਨੂੰ ਅਸਲੀਅਤ ਪਤਾ ਲੱਗਦੀ ਹੈ ਨਾ, ਫਿਰ ਇਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਹੈਗੀ। ਆਹ ਜਿਹੜੀਆਂ ਹਰਕਤਾਂ ਹੁਣ ਤੁਸੀਂ ਕਰਦੇ ਹੋ, ਜਿਹੜੀਆਂ ਭੋਰਦੇ ਹੋ, ਇਹ ਸਿਰਫ ਤੁਹਾਡਾ ਇੰਸਟਾਗ੍ਰਾਮ ਵਾਲਾ ਹੀ ਪਿਆਰ ਆ। ਜਿੱਦਣ ਇੰਸਟਾਗ੍ਰਾਮ ਬੰਦ ਹੋ ਗਿਆ ਨਾ, ਮੇਰੇ ਸਾਲੇ ਦੇ ਤੁਹਾਡੇ ਫਿਰ ਕਿਵੇਂ ਸਰੂਗਾ ਇੱਕ ਦੂਜੇ ਤੋਂ ਬਗੈਰ? ਤੁਹਾਡਾ ਤਾਂ ਫਿਰ ਮਰਨ ਹੀ ਹੋਇਆ ਵਾ ਇੰਸਟਾਗ੍ਰਾਮ ਤੋਂ ਬਗੈਰ ਤਾਂ।
मुझे अपने घर जाना है, मुझे घर जाना है।
ਫੇਰ ਸਾਂਭ ਲਿਓ ਆਪਦੀ ਫੁਕਰੀ ਨੂੰ ਤੂੰ ਵੀ। ਬਾਕੀ ਮੇਰੇ ਵੱਲੋਂ ਤਾਂ ਤੁਹਾਡੇ ਲਈ ਲੱਖ ਦੀ ਲਾਹਨਤ ਆ। ਤੁਸੀਂ ਆਪਦੇ ਮਾਂ ਬਾਪ ਦੀ ਇੱਜ਼ਤ ਮਿੱਟੀ 'ਚ ਰੋਲੀ ਜਾਂਦੇ ਹੋ। ਬਾਕੀ ਦੂਜੀ ਗੱਲ, ਸੋਨੂ ਦੇ ਸੋਹਣੇ ਚਿਹਰੇ ਤੇ ਬਿਨਾਂ ਕੱਪੜੇ ਪਾਏ ਤੋਂ ਸਰ ਜਾਂਦਾ ਵਾ ਜਾਂ ਫਿਰ ਰਾਤ ਨੂੰ ਕੱਪੜਾ ਪਾ ਕੇ ਕਰਦਾ ਵਾ?
ਫਿਰਦਾ ਸੀ, ਤੂੰ ਆਇਆ ਸੁਧਰੀ ਜੂਨ।
ਵੇ ਮੈਂ ਤੇਰੀ ਆਂ, ਮੈਂ ਤੈਨੂੰ ਕਹਿਨੀ ਆਂ, ਤੂੰ ਪੁਗਾ ਵਫਾ ਸੱਜਣਾ। ਸਾਰਾ ਜ਼ਮਾਨਾ ਹੈ ਕਰਕੇ ਬੇਗਾਨਾ ਹੈ, ਦੀਵਾਨਾ ਤੇਰਾ, ਤੇਰੇ ਤੇ ਮਰਾਂ।
ਵੀਰ ਮੇਰਿਆ, ਇਹ ਤੈਨੂੰ ਹੀ ਮੁਬਾਰਕ ਹੋਵੇ, ਇਹ ਸਿਰਫ ਤੇਰੀ ਹੀ ਆ। ਹੋਰ ਕੋਈ ਨਹੀਂ ਇਹਦੇ ਵੱਲ ਝਾਕਦਾ, ਹੋਰ ਕੋਈ ਨਹੀਂ ਰੱਬ ਨੂੰ ਕਹਿੰਦਾ ਬਈ ਇਹ ਸਾਨੂੰ ਦੇ ਦੇ। ਬਾਕੀ ਦੂਜੀ ਗੱਲ ਨਾ ਵੀਰ ਮੇਰਿਆ, ਇਹਨੂੰ ਤੂੰ ਹੀ ਸਾਂਭ ਕੇ ਰੱਖ। ਇਹ ਜੀ ਅਸੀਂ ਸਾਂਭ ਕੇ ਕੀ ਕਰਨੀ ਹੈ? ਸਾਡੇ ਕੋਲ ਇੰਨਾ ਹੌਸਲਾ ਨਹੀਂ ਹੈਗਾ ਵੀ ਅਸੀਂ ਇੰਨੀ ਬੇਇੱਜ਼ਤੀ ਕਰਾ ਕੇ ਆਪਦੇ ਪਿੰਡ 'ਚ ਰਹਿ ਸਕੀਏ। ਇਹ ਸਿਰਫ ਤੁਸੀਂ ਹੀ ਕੰਜਰਖਾਨਾ ਕਰ ਸਕਦੇ ਹੋ, ਇਹ ਤੁਹਾਡੇ 'ਚ ਹੀ ਹੌਸਲੇ ਨੇ। ਬਾਕੀ ਸੋਨੂ, ਤੈਨੂੰ ਰੱਬ ਦਾ ਵਾਸਤਾ ਹੀ ਆ, ਇੰਨੇ ਖਤਰਨਾਕ ਸਟਾਈਲ ਦੇ ਵਿੱਚ ਨਾ ਹੱਸਿਆ ਕਰ। ਇੱਕ ਵਾਰ ਤਾਂ ਇਦਾਂ ਲੱਗ ਜਾਂਦਾ ਵੀ ਜਿੱਦਾਂ ਕੋਈ ਚੁੜੇਲ ਤੁਰੀ ਆਉਂਦੀ ਐ ਅੰਨ੍ਹੇ ਵਿੱਚ। ਹਲੇ ਦੰਦ ਹੀ ਚਮਕਦੇ ਹੁੰਦੇ ਆ। ਨਾਲੇ ਉਹ ਪਿੱਛੇ ਟਰੱਕ ਵਾਲਾ ਨਾ ਪੱਕਾ ਗਾਲਾਂ ਕੱਢਦਾ ਜਾਂਦਾ ਹੋਣਾ ਤੁਹਾਨੂੰ। ਨਾਲੇ ਉਹ ਕਹਿੰਦਾ ਹੋਣਾ, ਮਾਰ ਸਾਲੇ ਦੀ ਖੋਪੜੀ 'ਚ।
मार साले का खोपड़ी तोड़, खोपड़ी तोड़ साले का।
ਟਰੱਕ ਵਾਲਾ ਅੱਗੇ ਆ ਕੇ ਪਛਤਾਉਂਦਾ ਹੋਣਾ ਵੀ ਮੌਕਾ ਮੈਥੋਂ ਮਿਸ ਹੋ ਗਿਆ, ਵੀ ਇਹਨਾਂ ਦੇ ਉੱਤੇ ਗੱਡੀ ਚੜ੍ਹਾਈ ਦੇਣੀ ਸੀਗੀ, ਵੀ ਚੰਗਾ ਰਹਿੰਦਾ।
हाँ, ये बड़ी अच्छी बात कही आप।
ਮੈਨੂੰ ਲੱਗਦਾ ਫਿਰ ਟਰੱਕ ਡਰਾਈਵਰ ਡਰ ਗਿਆ ਹੋਣਾ ਜਦ ਸੋਨੂ ਨੇ ਦੰਦ ਦਿਖਾਤੇ ਹੋਣੇ JCB ਵਰਗੇ। ਟਰੱਕ ਡਰਾਈਵਰ ਕਹਿੰਦਾ ਹੋਣਾ, ਇਹਨੇ ਤਾਂ ਦੰਦੀਆਂ ਵੱਢ ਕੇ ਟਰੱਕ ਖਾ ਜਾਣਾ।
ਨੈਣ ਨਕਸ਼ ਜਮਾਂ ਤਿੱਖੇ ਨੇ, ਰੰਗ ਪੱਕਾ ਮਰ ਜਾਣੇ ਦਾ, 18 ਇੰਚੀ ਡੌਲਾ ਏ ਮਾਂ ਦੇ ਮੱਖਣੀ ਖਾਣੇ ਦਾ, 18 ਇੰਚੀ ਡੌਲਾ ਏ ਮਾਂ ਦੇ ਮੱਖਣੀ ਖਾਣੇ ਦਾ। ਨੈਣ ਨਕਸ਼ ਜਮਾਂ ਤਿੱਖੇ ਨੇ, ਰੰਗ ਪੱਕਾ ਮਰ ਜਾਣੇ। ਘੁੱਗੀਆਂ ਪੱਟਾਂ 'ਚ ਉਹਦੇ ਪੈਂਦੀਆਂ ਨੀ, ਵੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ, ਵੇਖ ਉਹਨੂੰ ਸ਼ਹਿਰ ਨਾ ਵੀ ਹਾਏ ਹਾਏ ਕਹਿੰਦੀਆਂ ਨੀ ਜੱਟੀਏ।
ਇੱਕ ਗੱਲ ਪੱਕੀ ਆ, ਕੁੜੀ ਆ ਮੇਰੀ ਪਹਿਲੀ ਵੀਡੀਓ ਆ, ਲੋਕ ਜਨਾਨੀ ਨਹੀਂ ਛੱਡ ਕੇ ਬੰਦੇ ਨੂੰ ਦੇਖਦੇ ਨੇ। ਤੇ ਮੇਰੇ ਸਾਲੇ ਦਾ ਮੱਖਣੀ ਖਾਣਾ ਘੱਟ ਤੇ ਮਿੱਟੀ ਖਾਣਾ ਜ਼ਿਆਦਾ ਲੱਗ ਰਿਹਾ ਵਾ। ਬਾਕੀ ਤੇਰਾ ਮੱਖਣੀ ਖਾਣ ਵਾਲਾ ਇਸ਼ਾਰਾ ਥੋੜ੍ਹਾ ਜਿਹਾ ਗਲਤ ਆ। ਤੂੰ ਐ ਕਹਿ ਵੀ 13 ਇੰਚੀ ਡੌਲਾ ਏ ਮਾਂ ਦੇ ਚਟਣੀ ਖਾਣੇ ਦਾ। ਇਹ ਸਭ ਪ੍ਰੈਗੇ ਦਾ ਕਮਾਲ ਆ। ਕਿਸੇ ਚੰਗੇ ਡਾਕਟਰ ਕੋਲੋਂ ਦਵਾਈ ਲੈ ਲੈ, ਠੀਕ ਹੋ ਜਾਏਗਾ।
मार साले का खोपड़ी तोड़, खोपड़ी तोड़ साले का।
ਬਾਕੀ ਮੇਰੇ ਸਾਲੇ ਦਾ ਮਿੱਟੀ ਖਾਣ ਦੇ ਨਾਲ ਨਾਲ ਇਹ ਡੋਡੇ ਵੀ ਖਾਂਦਾ ਵਾ।
ਬਾਕੀ ਬੀਬਾ, ਘੁੱਗੀ ਦੀ ਗੱਲ ਛੱਡ, ਇਹਦੇ ਪੱਟਾਂ 'ਚ ਤਾਂ ਨਾ ਕਿਰਲੀ ਵੀ ਨਹੀਂ ਬਣਨੀ ਹੈਗੀ।
ये क्या बात करता है यार?
ਤੁਸੀਂ ਮੰਨੋ ਜਾਂ ਨਾ ਮੰਨੋ, ਇੱਕ ਗੱਲ ਪੱਕੀ ਆ, ਐਨਰਜੀ ਬੰਦੇ 'ਚ ਫੁੱਲ ਆ। ਇਹ ਮੈਨੂੰ ਲੱਗਦਾ ਪ੍ਰੈਗੇ ਦਾ ਅਸਰ ਨਹੀਂ ਹੈਗਾ, ਇਹ ਜੀਭ ਵਾਲੀ ਦਾ ਅਸਰ ਆ। ਬਾਈ, ਤੇਰੇ ਅੰਦਰ ਕਿਹੜਾ ਕੀੜਾ ਐਸਾ ਜਿਹੜਾ ਤੈਨੂੰ ਟਿਕਣ ਨਹੀਂ ਦਿੰਦਾ? ਰੀਲ ਬਣਾਉਣ ਤੋਂ ਬਾਅਦ ਨਾ ਇਹਨੇ ਸਾਰੇ ਸਰੀਰ ਨੂੰ ਕੁੱਪੀ ਵਾਲਾ ਤੇਲ ਦਿੱਤਾ ਹੋਣਾ, ਸਾਰੇ ਹੱਡ ਪੈਰ ਇਹਦੇ ਦਰਦ ਕਰਦੇ ਹੋਣਗੇ।
अगर मैं तुम्हारी कोई एक विश पूरी करूं तो वो विश क्या होगी? कमेंट में बताओ, ओके?
ਮੇਰੀ ਇੱਛਾ ਤਾਂ ਇਹੀ ਹੋਊਗੀ, ਜਿਹੜਾ ਆਪਾਂ ਦੀਵਾਲੀ 'ਚ ਗੋਲਾ ਬੰਬ ਫੋੜਦੇ ਹੁੰਦੇ ਆ, ਉਹ ਤੇਰੇ ਚਿੱਤ ਦੇ ਕੇ ਅੱਗ ਲਾ ਦਾਂ। ਫੇਰ ਬਾਕੀ ਕਮੈਂਟ ਵਾਲੇ ਲੋਕ ਦੱਸ ਹੀ ਦੇਣਗੇ, ਜਿਵੇਂ ਫਟਦਾ ਹੁੰਦਾ, ਅੰਦਰੋਂ ਸਾਰਾ ਕੁਝ ਬਾਹਰ ਕੱਢ ਦੂ ਤੇਰਾ।
समझ रहे हो? समझ रहे हो आप? समझ रहे हो ना?
ਜਿਹੜਾ ਤੇਰਾ ਕੀੜਾ ਉਹ ਵੀ ਮਰ ਜੂ ਅੰਦਰ ਹੀ। ਬਾਕੀ ਤੇਰੀ ਲੈ ਕੇ ਬੰਦੇ ਨੇ ਕਰਨਾ ਕੀ ਆ? ਉਹਦੇ ਨਾਲ ਤਾਂ ਵਧੀਆ ਬੰਦਾ ਹੱਥ ਨਾਲ ਹੀ ਹਿਲਾ ਲਵੇ। ਐਡੇ ਖੂਹ ਦੇ ਵਿੱਚ ਰੋੜਾ ਹਿੱਟਣ ਦਾ ਕੀ ਫਾਇਦਾ ਵਾ? ਖੂਹ ਤਾਂ ਬਣਿਆ ਪਿਆ ਤੇਰਾ ਦੇ ਦੇ ਕੇ। ਮੈਨੂੰ ਤਾਂ ਏਦਾਂ ਲੱਗਦਾ ਤੇਰਾ ਪਿਛਵਾੜਾ ਨਹੀਂ ਹੈਗਾ, ਇਹ ਤੇਰਾ ਰੋਜੀ ਰੋਟੀ ਆ। ਇਹਦੇ ਸਿਰ ਤੇ ਤੂੰ ਆਪਦਾ ਘਰ ਚਲਾਉਂਦੀ ਆ ਦੇ ਦੇ ਕੇ ਲੋਕਾਂ ਨੂੰ ਇਹ। ਬਾਕੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਇਹ ਮੇਰੇ ਸਾਲੇ ਦੇ ਲੋਕਾਂ ਨੂੰ ਮੈਂਟਲੀ ਹਰਾਸਮੈਂਟ ਕਰਦੇ ਨੇ ਤੇ ਸੈਕਸੁਅਲੀ ਹਰਾਸਮੈਂਟ ਵੀ ਕਰਦੇ ਨੇ ਇਹ। ਇਹ ਮੇਰੇ ਸਾਲੇ ਸੜੀਆਂ ਸੜੀਆਂ ਐਕਟੀਵਿਟੀਆਂ ਕਰਕੇ ਲੋਕਾਂ ਦੇ ਕਰਦੇ ਨੇ ਮੂਡ ਖਰਾਬ। ਇਹਨਾਂ ਤਾਂ ਜੇਲ੍ਹ ਚ ਲਿਆ ਕੇ ਨਾ ਜਿੰਨੇ ਕੈਦੀ ਨੇ ਬਾਰੋ ਵਾਰੀ ਇਹਦੇ ਉੱਤੇ ਚੜਾਏ ਜਾਣ, ਫੇਰ ਇਹਨੂੰ ਪੁੱਛੇ ਬਈ ਤੇਰੀ ਦੱਸ ਹੁਣ ਆਖਰੀ ਇੱਛਾ ਕੀ ਆ? ਤਾਂ ਤੇਰੀ ਲੈ ਲਈ 400-500 ਬੰਦਿਆਂ ਨੇ ਨਾ, ਜਾਂ ਤੇਰੀ ਪਾੜਤੀ ਕਿਸੇ ਨੇ ਚੱਜ ਨਾਲ, ਫੇਰ ਮੁੜ ਕੇ ਹੱਥ ਲਾ ਕੇ ਦੇਖੂ। ਫੇਰ ਇਹਨੂੰ ਪੁੱਛੇ ਜੇਲਰ ਭਈ ਹੋਰ ਵੀ ਇੱਛਾ ਤੇਰੀ ਕੋਈ ਦੇਣ ਦੀ ਉਹਨੂੰ ਕਿ ਨਹੀਂ?
अगर मैं तुम्हारी कोई एक विश पूरी करूं तो वो विश क्या होगी?
ਕਈ ਵਾਰੀ ਨਾ ਮਨ ਇੰਨਾ ਕੁ ਉਦਾਸ ਹੋ ਜਾਂਦਾ ਗਾ, ਕਈ ਵਾਰੀ ਬਹੁਤ ਜ਼ਿਆਦਾ ਮੈਂ ਟੈਨਸ਼ਨ ਲੈ ਜਾਂਦਾ ਗਾ, ਪਰ ਮੇਰੇ ਘਰ ਵਾਲੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਰਹਿੰਦੀ ਹੈ।
ਅਸੀਂ ਤਾਂ ਕਦੇ ਦੇਖਿਆ ਨਹੀਂ ਵੀ ਤੇਰੀ ਘਰ ਵਾਲੀ ਮੋਢੇ ਨਾਲ ਮੋਢਾ ਲਾਵੇ। ਤੂੰ ਮੇਰੇ ਸਾਲੇ ਦੇ ਆਪਦੀ ਘਰ ਵਾਲੀ ਦੇ ਚਿੱਤੜ ਮੁੰਮੇ ਸਾਰੇ ਲੋਕਾਂ ਨੂੰ ਦਿਖਾਤੇ। ਤੇਰਾ ਵੱਸ ਚੱਲੇ ਤੂੰ ਤਾਂ ਕੈਮਰਾ ਦੇ ਅੰਦਰ ਪਾ ਕੇ ਸਾਰਾ ਕੁਝ ਲੋਕਾਂ ਨੂੰ ਦਿਖਾ ਦੇਵੇਂ। ਬਾਕੀ ਤੈਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਤੁਸੀਂ ਤਾਂ ਮੇਰੇ ਸਾਲੇ ਦੇ ਮਹਾ ਬੇਸ਼ਰਮ ਬੰਦੇ ਹੋ। ਇੱਜ਼ਤ ਤਾਂ ਤੁਹਾਡੀ ਹੈ ਨਹੀਂ ਕੋਈ, ਕੁੱਤਾ ਤੁਹਾਨੂੰ ਨਹੀਂ ਪੁੱਛਦਾ ਕੋਈ ਪਿੰਡ ਦਾ।
गजब बेइज्जती है।
ਕਈ ਵਾਰੀ ਜਦੋਂ ਮੈਨੂੰ ਸਮਝਣ ਦੀ, ਸਮਝਾਉਣ ਦੀ ਲੋੜ ਹੁੰਦੀ ਹੈ, ਜਦੋਂ ਕਈ ਵਾਰੀ ਮੈਂ ਜ਼ਿਆਦਾ ਟੈਨਸ਼ਨ ਲੈ ਜਾਂਦਾ ਨਾ, ਫਿਰ ਮੇਰੇ ਘਰ ਵਾਲੀ ਕਈ ਵਾਰੀ ਐਵੇਂ ਦੀਆਂ ਗੱਲਾਂ ਕਰ ਜਾਂਦੀ ਆ ਕਿ ਵੀ ਗਾਗਰ 'ਚ ਸਾਗਰ ਭਰ ਜਾਂਦੀ ਹੈ। ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਗਾ। ਕਈ ਵਾਰੀ ਜੀਵਨ ਸਾਥੀ ਬੰਦੇ ਦਾ, ਜਦੋਂ ਮੈਂ ਮਤਲਬ ਮੇਰਾ ਜਦੋਂ ਇਹਦੇ ਨਾਲ ਰਿਸ਼ਤਾ ਹੋਇਆ ਸੀ ਨਾ, ਜਦੋਂ ਲੋਕ ਮੈਨੂੰ ਐਂ ਕਹਿੰਦੇ ਸੀਗੇ ਵੀ ਉਮਰ ਦੀ ਵੱਡੀ ਆ ਤੇਰੇ ਤੋਂ, ਐਂ ਐਂ ਆ, ਤੇ ਮੈਨੂੰ ਬਹੁਤ ਬੰਦਿਆਂ ਨੇ ਕਿਹਾ, ਕਿਸੇ ਨੇ ਵੀ ਐਂ ਨਹੀਂ ਕਿਹਾ ਵੀ ਤੇਰੇ ਨਾਲ ਸਹੀ ਲੱਗਦੀ ਆ। ਅੱਜ ਵੀ ਲੋਕ ਕਹਿੰਦੇ ਆ ਵੀ ਤੇਰੇ ਤੋਂ ਵੱਡੀ ਲੱਗਦੀ ਆ।
ਮੰਨ ਜਾਂ ਨਾ ਮੰਨ, ਜਰਾੜ ਉਹਦਾ ਤੇਰੇ ਨਾਲੋਂ ਭਾਰਾ ਹੀ ਆ। ਤੂੰ ਉਹਦੇ ਜਰਾੜ ਦੇ ਸਿਰ ਤੇ ਹੀ ਰੋਜੀ ਰੋਟੀ ਕਮਾ ਰਿਹਾ ਆਪਦੀ।
बात तो सही है।
ਤੈਨੂੰ ਪਤਾ ਤਾਂ ਇਹ ਦੇਖਿਆ ਨਹੀਂ ਕੰਮ ਕਰਦਾ, ਉਹਦੇ ਸਿਰ ਤੇ ਤੂੰ ਖਾਣਾ ਪੀਣਾ ਵਾ ਸਾਰਾ ਕੁਛ। ਨਾਲੇ ਆ ਜਿਹੜੇ ਤੂੰ ਗੱਲਾਂ ਬੇਫਾਲਤੂ ਗੱਲਾਂ ਕਰਦਾ, ਇਹਦੀ ਕੋਈ ਤੁਕ ਬਣਦੀ ਆ ਜਾਂ ਕੋਈ ਸੇਧ ਬਣਦੀ ਆ? ਉਹੀ ਆਪਦੀਆਂ ਬੇਫਾਲਤੂ ਗੱਲਾਂ ਕਰਦਾ ਰਹਿਣਾ ਤੂੰ। ਬਾਕੀ ਮੈਨੂੰ ਲੱਗਦਾ ਤੂੰ ਰੋਟੀ ਖਾਣ ਦੇ ਲਈ ਇਹਨੂੰ ਪੰਪ ਦੇ ਰਿਹਾ ਵਾ। ਤੂੰ ਇਹਦੇ ਲੈ ਲੂ ਲਿਆ ਕਰ ਓਏ, ਚੰਗਾ ਰਵੇਂਗਾ।
ਪਰ ਮੈਂ ਇੱਕੋ ਹੀ ਗੱਲ ਕਹਿੰਦਾ ਸੀ, ਮੈਂ ਕਿਹਾ ਹਮਸਫਰ ਵੱਡਾ ਹੋਊਗਾ ਤਾਂ ਠੀਕ ਆ, ਕਦੇ ਕਿਤੇ ਅਟਕਾਂਗੇ ਨਾ ਜ਼ਿੰਦਗੀ ਦੇ ਮੋੜ ਤੇ, ਤਾਂ ਵੱਡੇ ਬੰਦੇ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ, ਉਮਰ ਦਾ ਤਜਰਬਾ ਹੁੰਦਾ, ਤੇ ਉਹੀ ਚੀਜ਼ ਮੇਰੇ ਅੱਜ ਕੰਮ ਆਈ ਜਾਂਦੀ ਹੈ। ਤੇ ਵੈਸੇ ਅਸੀਂ ਹਮ ਉਮਰ ਹੀ ਹਾਂ ਦੋਨੇ, ਨਾ ਕੋਈ ਸਾਡੇ 'ਚ ਵੱਡਾ ਨਾ ਛੋਟਾ। ਤੇ ਮੇਰੇ ਘਰ ਵਾਲੀ ਮੈਨੂੰ ਬਹੁਤ ਸਪੋਰਟ ਕਰਦੀ ਹੈ। ਮੈਂ ਬਹੁਤ ਵਾਰ ਡੋਲ ਜਾਂਦਾ ਗਾ ਕਈ ਗੱਲਾਂ 'ਚ, ਤੇ ਮੈਂ ਇਹ ਚੀਜ਼ ਫੀਲ ਹੋਈ ਜਾਂਦੀ ਸੀ। ਮੈਂ ਜਦੋਂ ਜਦੋਂ ਵੀ ਟੈਨਸ਼ਨ 'ਚ ਆਇਆ ਨਾ, ਮੈਨੂੰ ਟੈਨਸ਼ਨ 'ਚ ਕੱਢਣ ਵਾਲੀ ਇੱਕ ਆਈ ਹੈ। ਜਾਂ ਨਾ ਹੋਵੇ ਨਾ ਅੱਜ ਤੱਕ ਮੈਂ ਹੋ ਸਕਦਾ ਮਰ ਜਾਂਦਾ, ਖੱਪ ਜਾਂਦਾ ਕਿਤੇ। ਕਈ ਵਾਰ ਮੈਂ ਬਹੁਤ ਜ਼ਿਆਦਾ ਟੈਨਸ਼ਨ ਲੈ ਜਾਂਦਾ, ਤੇ ਬਸ ਇਹਦੇ ਕਰਕੇ ਮੈਂ ਤੁਰਿਆ ਫਿਰਦਾ, ਇੰਨਾ ਕੁ ਤਾਂ ਮੈਨੂੰ ਪਤਾ ਹੈਗਾ।
ਤੇਰੇ ਲਈ ਇੰਨੀ ਗੱਲ ਪੱਕੀ ਆ, ਜ਼ਿੰਦਗੀ 'ਚ ਤੈਨੂੰ ਜਦ ਵੀ ਪੈਸੇ ਦੀ ਲੋੜ ਪਊਗੀ ਨਾ, ਤੂੰ ਇਹਨੂੰ ਕੋਠੇ ਤੇ ਬਿਠਾ ਦੇਂਗਾ। ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਲੋਕਾਂ ਦਾ ਤੂੰ ਹੁਣ ਦਿਖਾਈ ਜਾਂਦਾ ਹੈ, ਫੇਰ ਤੂੰ ਇਹਦੀ ਦਵਾ ਦਵਾ ਲੋਕਾਂ ਤੋਂ ਪੈਸੇ ਇਕੱਠੇ ਕਰੇਂਗਾ।
जनता माफ नहीं करेगी।
ਫਿਰ ਉਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਦੱਲਾ ਵੀ ਤੂੰ ਆਪ ਹੀ ਬਣੇਗਾ, ਦਲਾਲ ਵੀ ਇਹਦਾ ਤੂੰ ਆਪ ਹੀ ਬਣੇਗਾ। ਤੰਗੀ ਤੈਨੂੰ ਕਾਹਦੀ ਆਉਣ ਦੇਣੀ ਹੈ ਨੇ? ਹਰੇਕ ਚੀਜ਼ ਤੈਨੂੰ ਇਹ ਦਵਾ ਦੇਣੀ ਹੈ। ਇੱਕ ਨਿੱਕੀ ਜਿਹੀ ਮੋੜੀ ਨਾਲ ਬਹੁਤ ਕੁਛ ਹੋ ਸਕਦਾ, ਇਹ ਤੈਨੂੰ ਵੀ ਪਤਾ ਵਾ।
ਪਰ ਮੈਂ ਇੱਕੋ ਹੀ ਗੱਲ ਕਹਿੰਦਾ ਸੀ, ਮੈਂ ਕਿਹਾ ਹਮਸਫਰ ਵੱਡਾ ਹੋਊਗਾ ਤਾਂ ਠੀਕ ਆ, ਕਦੇ ਕਿਤੇ ਅਟਕਾਂਗੇ ਨਾ ਜ਼ਿੰਦਗੀ ਦੇ ਮੋੜ ਤੇ, ਤਾਂ ਵੱਡੇ ਬੰਦੇ ਨੂੰ ਜ਼ਿਆਦਾ ਐਕਸਪੀਰੀਅੰਸ ਹੁੰਦਾ, ਉਮਰ ਦਾ ਤਜਰਬਾ।
ਹੁਣ ਲੱਗੀਆਂ ਨੇ ਝੜੀਆਂ ਵੇ ਸੱਜਣਾ ਸੌਣ ਦੀਆਂ, ਅਸੀਂ ਦਿਲ ਤੇ ਪਾਈਆਂ ਤਰੀਕਾਂ ਵੇ ਤੇਰੇ ਆਉਣ ਦੀਆਂ, ਅਸੀਂ ਦਿਲ ਤੇ ਪਾਈਆਂ ਤਰੀਕਾਂ ਵੇ ਤੇਰੇ ਆਉਣ ਦੀਆਂ।
ਅਸੀਂ ਸੁਖੀਆਂ ਨੇ ਕਿ ਲੋਕ ਜਲੇਬੀਆਂ ਤੇਰੇ ਗੋਰੇ ਹੋਣ ਦੀਆਂ। ਇਹ ਤਾਂ ਗੱਲ ਪੱਕੀ ਆ ਵੀ ਰੰਗ ਤਾਂ ਰੱਬ ਨੇ ਕਾਲਾ ਦਿੱਤਾ, ਬੁਰਸ਼ ਤਾਂ ਤੂੰ ਆਪ ਹੀ ਕਰਨਾ ਵਾ। ਘੱਟੋ ਘੱਟ ਦੰਦਾਂ ਤੇ ਧਾਰਾਂ ਨਾਲ ਬੁਰਸ਼ੀ ਫੇਰ ਲਿਆ ਕਰ, ਘੱਟੋ ਘੱਟ ਦੰਦ ਤਾਂ ਸਾਫ਼ ਕਰ ਲਿਆ ਕਰ। ਬਾਕੀ ਮੀਂਹ ਪੈ ਲੈਣ ਦੇ, ਕਿਤੇ ਬੱਦਲ ਨਾ ਪਿਆ ਦੀ ਡਰਾ ਕੇ। ਬਾਕੀ ਅੰਦਰ ਵੜ ਜਾ, ਤੈਨੂੰ ਪਤਾ ਹੀ ਆ ਵੀ ਬਿਜਲੀ ਲਿਸਕੋਰ ਤੇ ਗਿਰ ਜਾਂਦੀ ਹੁੰਦੀ ਆ। ਹੋਰ ਬਿਜਲੀ ਗਿਰ ਜਾਵੇ ਤੇਰੇ ਤੇ, ਹੋਰ ਪੰਜਾਬ ਨੂੰ ਘਾਟਾ ਪੈ ਜਾਵੇ ਕੋਈ।
जनता माफ नहीं करेगी।
ਨਾਲੇ ਅੰਦਰ ਜਾ ਕੇ ਨਾ ਰੇਗ ਮਾਰ ਮਾਰੀ ਦੰਦਾਂ ਤੇ। ਨਾਲੇ ਸੋਨੂੰ ਕੌਰ, ਤੂੰ ਉਡੀਕ ਕਿਹਦੀ ਕਰਦੀ ਆ? ਉਹ ਨਚਾਰ ਜਿਹਾ ਤਾਂ ਸਾਰਾ ਦਿਨ ਤੇਰੇ ਨਾਲ ਹੀ ਹੁੰਦਾ ਵਾ, ਹੋਰ ਤੈਨੂੰ ਉਹਦਾ ਉਡੀਕ ਕਿਸ ਦੀ ਆ ਜੱਬਰੇ? ਫੇਰ ਕਹਿੰਦੇ ਆ ਤੂੰ ਲੋਕ ਤੈਨੂੰ ਕੱਢਦੇ ਆ ਗਾਲਾਂ। ਨਾ ਲੋਕ ਤਾਂ ਤੇਰੇ ਹਾਰ ਪਾਉਣ ਨਾ, ਉਹ ਵੀ ਛੱਤਰਾਂ ਦਾ ਤੁਹਾਡੇ ਦੋਨਾਂ ਦੇ। ਇਹ ਤੁਹਾਡੀਆਂ ਵਿਆਹ ਵਾਲੀਆਂ ਤਰੀਕਾਂ ਵੀ ਮੈਨੂੰ ਲੱਗਦਾ ਰੀਲਾਂ ਦੇ ਵਿੱਚ ਹੀ ਰਹਿ ਗਈਆਂ ਨੇ। ਉਹ ਤਾਂ ਤੁਸੀਂ ਪੂਰੇ ਐਸ਼ ਕਰਦੇ ਹੋ, ਗੁਲਛਰੇ ਉਡਾਉਂਦੇ ਫਿਰਦੇ ਹੋ।
अरे झूठ बोल रहा है।
ਅੱਜ ਕੱਲ੍ਹ ਉਹ ਵੀ ਸਾਲੇ ਕਲੱਬ 'ਚ ਜਾਣ ਦੀ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਕੋਈ ਜਨਮ ਦਿਨ ਤੇ ਵੀ ਨਹੀਂ ਬੁਲਾਉਂਦਾ। ਮੰਮਾ, ਮੁਝੇ ਉਸਨੇ ਜਨਮ ਦਿਨ ਤੇ ਨਹੀਂ ਬੁਲਾਇਆ, ਮੇਰਾ ਦਿਲ, ਮੈਂ ਪੇਸਟਰੀ ਖਾ ਲਈ ਸੀ, ਸਮੋਸਾ ਖਾ ਲਿਆ ਸੀ। ਪ੍ਰਾਜਾ ਸਿੰਘ ਠਾਠ।
ਪਹਿਲੀ ਗੱਲ ਤਾਂ ਤੂੰ ਮੈਨੂੰ ਇਹ ਦੱਸ, ਤੈਨੂੰ ਕਲੱਬ ਬਾਰੇ ਦੱਸਿਆ ਕਿਹਨੇ ਆ? ਤੇ ਦੂਜੀ ਗੱਲ, ਤੈਨੂੰ ਜਨਮ ਦਿਨ ਤੇ ਬੁਲਾ ਕੇ ਅਗਲੇ ਨੇ ਕੇਕ ਕਟਵਾਉਣਾ ਵਾ? ਮੇਰੇ ਸਾਲਿਆ, ਦੰਦੀਆਂ ਵੱਢ ਵੱਢ ਤਾਂ ਤੂੰ ਕੇਕ ਖਿਲਾਰ ਦੇਂਗਾ। ਐ ਤਾਂ ਇੰਨੇ ਦੰਦ ਤਾਂ ਕੱਟੇ ਦੇ ਨਹੀਂ ਹੁੰਦੇ। ਜਿਹੜੀਆਂ ਤੇਰੀਆਂ ਹਰਕਤਾਂ ਨੇ ਇਹ, ਕਿਸੇ ਦਿਨ ਠਾਹ ਠਾਹ ਦਾ ਨਾ ਮੈਂ ਤੇਰੇ ਚਿੱਤੜਾਂ 'ਚ ਗੋਲੀਆਂ ਦੇ ਕੇ ਕਰੂੰਗਾ।
Excuse me, please stop it.
ਤੂੰ ਵੀ ਭੋਰੀ ਚੱਲ, ਭੋਰਨ ਦੇ ਕਿਹੜਾ ਪੈਸੇ ਲੱਗਦੇ ਆ। ਠਾਹ ਠਾਹ ਤਾਂ ਤੇਰੀ ਕਰਾਉਣੀ ਕਿਸੇ ਦਿਨ। ਬਾਕੀ ਟੈਨਸ਼ਨ ਨਾ ਲੈ, ਤੇਰੇ ਵੱਲੋਂ ਮੈਂ ਬੰਦੇ ਭੇਜਦਾ, ਤੇਰਾ ਫੋਨ ਖੋਹਣ ਨੂੰ ਕਹਿਣਾ ਉਹਨਾਂ ਨੂੰ। ਤੂੰ ਮੇਰੇ ਸਾਲੇ ਤੀਜੇ ਦਿਨ ਚੱਕ ਕੇ ਮੂੰਹ ਜੱਬਲੀਆਂ ਮਾਰਨ ਲੱਗ ਜਾਂਦਾ। ਭੇਜਦਾ ਬੰਦੇ, ਤੇਰਾ ਫੋਨ ਖੋਹ ਕੇ ਲਿਆਉਣਗੇ, ਫੇਰ ਤੂੰ ਟਿਕੇਂਗਾ। ਓਨਾ ਟਾਈਮ ਤੇਰੇ ਅੰਦਰ ਵਾਲਾ ਕੀੜਾ ਟਿਕਣਾ ਨਹੀਂ ਹੈਗਾ। ਬਾਕੀ ਤੇਰੇ ਘਰਦਿਆਂ ਦੇ ਵੀ ਛਿੱਤਰ ਮਾਰ ਕੇ ਆਉਣਗੇ ਉਹ, ਵੀ ਜਿਹੜੇ ਤੈਨੂੰ ਰੋਕਦੇ ਨਹੀਂ ਹੈਗੇ ਇਹੋ ਜਿਹੀਆਂ ਭੂਸੀਆਂ ਹਰਕਤਾਂ ਕਰਨ ਤੋਂ।
बात तो सही है।
ਤਾਂ ਹੀ ਲੋਟ ਆਵੇਂਗਾ ਤੂੰ, ਮੇਰੇ ਸਾਲੇ ਦਾ ਵੱਡਾ
ਅੱਜ ਕੱਲ੍ਹ ਉਹ ਵੀ ਸਾਲੇ ਕਲੱਬ 'ਚ ਜਾਣ ਦੀ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਕੋਈ ਜਨਮ ਦਿਨ ਤੇ ਵੀ
ਜੀ, ਕਿੱਦਾਂ ਸਾਰੇ ਭਰਾ ਮੇਰੇ? ਠੀਕ ਹੀ ਹੋਵੋਗੇ। ਜਿੱਦਾਂ ਕਿ ਮੈਂ ਤੁਹਾਨੂੰ ਸਟੋਰੀ ਪਾ ਕੇ ਦੱਸਿਆ ਸੀ, ਮੇਰਾ ਭਰਾ, ਮੇਰਾ ਪੂਜਾ ਸੰਘਾ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਮੈਂ ਹੁਣ ਤੁਹਾਨੂੰ ਵੀਡੀਓ ਪਾ ਕੇ ਵੀ ਦੱਸ ਰਿਹਾ, ਠੀਕ ਹੈ। ਤੁਹਾਨੂੰ ਪਤਾ ਹੀ ਹੈ ਭਰਾ, ਇੱਕ ਹੱਥ ਨਾਲ ਤਾੜੀ ਤਾਂ ਵੱਜਦੀ ਨਹੀਂ। ਬਾਕੀ ਦੇਖਦੇ ਆਂ ਕੀ ਬਣਦਾ। ਓਕੇ ਮੇਰਾ ਭਰਾ।
ਵੀਰ ਮੇਰਾ, ਸਾਡੇ ਵੱਲੋਂ ਚਾਹੇ ਤੂੰ ਕੋਡਾ ਹੋ ਕੇ ਦੱਸ ਵੀ ਤੇਰਾ ਉਹਦੇ ਨਾਲ ਕੋਈ ਰਿਲੇਸ਼ਨ ਨਹੀਂ ਰਿਹਾ। ਕੀ ਕਹਿੰਦਾ ਤੂੰ ਹੁਣ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ? ਇੱਥੇ ਸਾਰਾ ਰੌਲਾ ਹੀ ਵਜਾਉਣ ਦਾ ਵਾ। ਤੂੰ ਮੇਰੇ ਸਾਲੇ ਦੇ ਚੰਗੀ ਤਰ੍ਹਾਂ ਵਜਾਈ ਨਹੀਂ ਉਹ, ਤਾਂ ਹੀ ਤਾਂ ਹੁਣ ਚੌਥਾ ਲੱਭਦੀ ਫਿਰਦੀ ਐ। ਬਾਕੀ ਬੰਦੇ 'ਚ ਵਜਾਉਣ ਦਾ ਦਮ ਚਾਹੀਦਾ, ਤੇਥੋਂ ਵਜਾਈ ਨਹੀਂ ਗਈ ਤਿੰਨਾਂ ਚਾਰਾਂ ਤੋਂ। ਐ ਜਿੰਦ ਭੈਣ ਚੋ, ਐ ਜੇ ਤੁਸੀਂ ਉਹ ਘੂਸੇ ਜਿਹੜੇ ਐ ਜਿਹਨੂੰ ਵਿਆਹ ਕੇ ਲਿਆਉਂਦੇ ਹੋ, ਇਹਦੇ ਨਾਲ ਵਧੀਆ ਸਾਰੇ ਹੱਥ ਨਾਲ ਸਾਰ ਲਿਆ ਕਰੋ।
ਸਾਥ ਕਰੋ।
ਨਾ ਤਾਂ ਮੇਰੇ ਸਾਲੇ ਤੋਂ ਤੁਹਾਡੀ ਆਪਦੀ ਇੱਜ਼ਤ ਹੁੰਦੀ ਆ, ਨਾ ਤੁਸੀਂ ਸਾਲੇ ਦੇ ਮਾਂ ਬਾਪ ਦੀ ਕਰਨੀ ਆ। ਮਾਂ ਬਾਪ ਦੀ ਬੇਇੱਜ਼ਤੀ ਤੁਸੀਂ ਲਹਿਦਾ ਲੈਵਲ ਤੇ ਕਰਵਾਉਂਦੇ ਹੋ।
बात तो सही है।
ਉਹ ਵੀ ਪੂਰੀ ਦੁਨੀਆ 'ਚ ਕਰਵਾਉਂਦੇ ਹੋ। ਇਹ ਨਹੀਂ ਹੈਗਾ ਭਾਈ ਤੁਸੀਂ ਟਿਕ ਜਾਵੋ। ਨਾਲੇ ਤੂੰ ਹੀ ਤਾਂ ਪਹਿਲਾਂ ਮੇਰੇ ਸਾਲੇ ਦੇ ਪੌਡਕਾਸਟ 'ਚ ਕਹਿਣਾ ਫਿਰਦਾ ਸੀ ਘੂਸਿਆ ਵੀ ਮੇਰੀ ਇਹ ਇੱਛਾ ਸੀ ਰੱਬ ਨੂੰ ਵੀ ਪੂਜਾ ਮੈਨੂੰ ਮਿਲ ਜਾਵੇ। ਤੂੰ ਤਾਂ ਮੇਰੇ ਸਾਲੇ ਦਾ ਉਦੋਂ ਵਿਆਹ ਹੋਇਆ ਹੋਇਆ ਸੀ, ਤੂੰ ਤਾਂ ਮੇਰੇ ਸਾਲੇ ਦਾ ਰੱਬ ਕੋਲ ਹੋਵੇ ਤਮੰਨਾ ਲਈ ਫਿਰਦਾ ਸੀ ਵੀ ਰੱਬਾ ਇਹ ਮੇਰੀ ਝੋਲੀ ਪਾ ਦੇ, ਹੁਣ ਸਾਂਭ ਲੈ ਗਧੀ ਜੀ ਨੂੰ।
ਖਤਮ। Bye bye, tata, good bye, ਗਿਆ।